Sidhu ਸਾਹਿਬ, ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਐਲਾਨ ਹੋ ਚੁੱਕਿਆ, ਕਹਿੰਦੇ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਹੋਣਗੀਆਂ, ਸੱਤ ਗੇੜ ਦੇ ਵਿੱਚ ਚੋਣਾਂ ਹੋਣਗੀਆਂ ਤੇ ਕਈ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ।
ਛੱਬੀ ਅਸੈਂਬਲੀਆਂ ਨੇ, ਬਿਹਾਰ 'ਚ ਵੀ ਹੈ, ਗੁਜਰਾਤ 'ਚ ਵੀ ਹੈ, ਝਾਰਖੰਡ ਹੈ, ਯੂਪੀ ਹੈ, ਪੱਛਮੀ ਬੰਗਾਲ ਹੈ, ਤੇਲੰਗਾਨਾ ਹੈ, ਹਿਮਾਚਲ ਪ੍ਰਦੇਸ਼ ਹੈ, ਰਾਜਸਥਾਨ ਹੈ, ਹਰਿਆਣਾ। ਇਹ ਸਾਰਿਆਂ ਦੇ ਵਿੱਚ ਇਹਨਾਂ ਦਾ ਵੀ ਐਲਾਨ ਕਰ ਦਿੱਤਾ ਹੈ। ਸੱਤਵਾਂ ਪੜਾਅ ਜਿਹਦੇ ਵਿੱਚ ਪੰਜਾਬ ਆਉਂਦਾ ਹੈ, ਇਹ ਇੱਕ ਜੂਨ ਨੂੰ ਵੋਟਾਂ ਪੈਣਗੀਆਂ। ਰਾਜੀਵ ਕੁਮਾਰ ਸਾਹਿਬ ਨੇ ਸ਼ੇਅਰ ਵੀ ਕੀ ਪੜ੍ਹੇ, ਉਹ ਕਹਿੰਦੇ ਦੁਸ਼ਮਣੀ ਜੰਮ ਕੇ ਕਰੋ, ਜਦ ਕਦੇ ਵੀ ਮਿਲੇ ਤਾਂ ਸ਼ਰਮਿੰਦਾ ਨਾ ਹੋਣਾ ਪਵੇ। ਅੱਜ ਤੋਂ ਚੋਣ ਜਾਬਤਾ ਲੱਗ ਗਿਆ,
ਜੀ।
ਹੁਣ ਸਰਕਾਰਾਂ ਦੀ ਮਰਜ਼ੀ ਨਾਲ ਕੰਮ ਨਹੀਂ ਚੱਲੇਗਾ। ਤੇ ਪਹਿਲਾਂ ਹੀ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਤਸਵੀਰਾਂ ਦਫ਼ਤਰਾਂ ਦੇ ਵਿੱਚੋਂ ਰਾਜਸੀ ਲੋਕਾਂ ਦੀਆਂ ਉਤਾਰ।
Sheetal Angural ਦੀਆਂ ਚਰਚਾਵਾਂ ਚੱਲ ਰਹੀ ਸੀ, ਭਾਜਪਾ ਸ਼ਾਮਲ ਹੋਣਗੇ, ਫਿਰ ਉਹ ਆਪਣੇ ਪੇਜ ਦੇ ਉੱਤੇ ਲਾਈਵ ਹੋਏ, ਉਹਨਾਂ ਕਿਹਾ ਕਿ ਮੈਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਿਹਾ, ਮੈਂ ਪਾਰਟੀ ਦਾ ਵਫਾਦਾਰ, ਮੈਂ ਪਾਰਟੀ ਦੇ ਵਿੱਚ ਹੀ ਰਹਾਂਗਾ ਜੀ।
ਤੁਸੀਂ ਕੇਂਦਰ ਨੂੰ ਭੰਡਦੇ ਹੋ, ਕੇਂਦਰੀ ਏਜੰਸੀਆਂ ਇਹਨਾਂ ਦਾ ਤੋਤਾ ਨੇ ਤੇ ਵਿਜੀਲੈਂਸ ਫਿਰ ਰੋਕੀ ਹੈ।
ਮਾਈਨਿੰਗ ਨੂੰ ਲੈ ਕੇ ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਕਹਿੰਦੇ ਰਾਤ ਦੇ ਹਨੇਰੇ ਦੇ ਵਿੱਚ ਦੜਾ ਦੜ ਮਾਈਨਿੰਗ ਚੱਲ ਰਹੀ ਹੈ ਤੇ ਸਰਕਾਰ ਕੀ ਕਰ ਰਹੀ ਹੈ ਜੀ।
ਨਵਜੋਤ ਸਿੰਘ Sidhu ਸ਼ੁਰੂ ਤੋਂ ਹੀ ਇਹਨਾਂ ਮਾਮਲਿਆਂ ਨੂੰ ਉਠਾਉਂਦੇ ਆਏ ਹੈ। ਚੋਣ ਕਮਿਸ਼ਨ ਦਾ ਹੋ ਗਿਆ, ਆਪੋ ਆਪਣੇ ਇਲਾਕਿਆਂ ਵਿੱਚ ਡੀਸੀ ਤੇ ਐਸਐਸਪੀ ਪਾਵਰਫੁੱਲ ਹੋਣਗੇ, ਭਾਵੇਂ ਕਹਿਣ ਨੂੰ ਹੀ ਹੈ, ਪਰ ਚਾਰ ਜੂਨ ਤੋਂ ਬਾਅਦ ਤਾਂ ਫੇਰ ਉਸੇ ਮਸ਼ੀਨਰੀ ਦੇ ਨਾਲ ਚੱਲਣਾ ਹੈ।
ਸੁਖਬੀਰ ਸਿੰਘ ਬਾਦਲ ਵੱਲੋਂ ਤਿੰਨ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਗਿਆ।
ਜਾਂ ਨਵੇਂ ਉਮੀਦਵਾਰ ਜਿਨ੍ਹਾਂ ਨੂੰ ਉਹਨਾਂ ਨੇ ਐਲਾਨਣਾ ਹੈ, ਇਕੱਲਿਆਂ ਨੇ ਭਾਰਤੀ ਜਨਤਾ ਪਾਰਟੀ ਨਾਲ ਰਲਣਾ ਹੈ, ਤੇ ਜਿਹੜੇ ਸੰਭਾਵੀ ਨੇ ਹੋ ਸਕਦਾ ਉਹਨਾਂ ਨੇ ਇਹਨਾਂ ਸੀਨੀਅਰ ਵਰਕਰਾਂ ਨੂੰ ਕਿਹਾ ਹੋਵੇ ਕਿ ਇਹਨਾਂ ਨੂੰ ਅਹੁਦੇ ਦਿਓ।
ਅੱਜ ਵਿਰੋਧੀਆਂ ਦੇ ਨਿਸ਼ਾਨੇ ਸਾਧੇ ਗਏ ਨੇ। ਉਹਨੇ ਕਿਹਾ ਕਿ ਜੈਕਾਰੇ ਵਾਲੀ ਗੱਲ ਕੋਈ ਹੁੰਦੀ ਨਹੀਂ ਤਾਂ ਤੁਸੀਂ ਜੈਕਾਰਾ ਲਾਉਣ ਲੱਗ ਜਾਂਦੇ ਹੋ, ਤੇ ਨਾਲ ਹੀ ਕਹਿੰਦੇ ਵਿਰੋਧੀ ਮੈਨੂੰ ਸਵੇਰੇ ਉੱਠਦੇ ਸਾਰ ਹੀ ਗਾਲਾਂ ਕੱਢਣ ਲੱਗ ਜਾਂਦੇ ਨੇ।
ਮਾਨ ਸਾਹਿਬ ਜਦੋਂ ਇੱਕ ਉਂਗਲ ਦੂਜੇ ਪਾਸੇ ਕਰਦੇ ਹੋ, ਤਿੰਨ ਆਪਦੇ ਵਾਲੇ ਪਾਸੇ ਹੁੰਦੀਆਂ ਨੇ, ਉਹਨੂੰ ਵੀ ਸੋਚੋ। ਸਖਤ ਭਾਸ਼ਾ ਵਿੱਚ ਕਿਹਾ ਕਿ ਦਾਇਰੇ ਬਣਾ ਲਓ, ਕਦਰਾਂ ਕੀਮਤਾਂ ਬਣਾ ਲਓ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਭਾਵੇਂ ਸੁਖਬੀਰ ਸਿੰਘ ਬਾਦਲ ਨੇ, ਸੁਖਦੇਵ ਸਿੰਘ ਢੀਂਡਸਾ ਨੇ, ਬੀਬੀ ਪ੍ਰਨੀਤ ਕੌਰ, ਸੁਨੀਲ ਕੁਮਾਰ ਜਾਖੜ, ਰਾਜਕੁਮਾਰ ਵੇਰਕਾ, ਉਹ ਕਹਿੰਦੇ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਨੇ, ਸਿਆਸਤ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ। ਲੋਕਾਂ ਨੇ ਕੁਰਸੀਆਂ ਖੋਹ ਲਈਆਂ ਤੇ ਉਹ ਖੋਹੀ ਕੁਰਸੀ ਦਾ ਗੁੱਸਾ ਕੱਢੀ ਜਾਂਦੇ ਆ ਉਹਨਾਂ ਤੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਐਲਾਨ ਹੋ ਚੁੱਕਿਆ, ਕਹਿੰਦੇ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਹੋਣਗੀਆਂ, ਸੱਤ ਗੇੜ ਦੇ ਵਿੱਚ ਚੋਣਾਂ ਹੋਣਗੀਆਂ ਤੇ ਕਈ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ ਜੀ।
ਜਿਹੜੀ ਚੀਜ਼ ਨੂੰ ਬੇਸਬਰੀ ਦੇ ਨਾਲ ਉਡੀਕਿਆ ਜਾ ਰਿਹਾ ਸੀ, ਅੱਜ ਭਾਰਤ ਦੇ ਚੋਣ ਕਮਿਸ਼ਨ, ਜਿਹਦੇ ਵਿੱਚ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ, ਸੁਖਵੀਰ ਸਿੰਘ ਸੰਧੂ ਤੇ ਗਣੇਸ਼ ਕੁਮਾਰ, ਇੱਕ ਸਾਂਝੀ ਪ੍ਰੈਸ ਮਿਲਣੀ ਦੇ ਵਿੱਚ ਚੋਣਾਂ ਦਾ ਐਲਾਨ ਹੋ ਗਿਆ। ਭਾਵ ਜੋ ਉਡੀਕਿਆ ਜਾ ਰਿਹਾ ਸੀ ਉਹ ਅੱਜ ਰਸਮੀ ਤੌਰ ਦੇ ਉੱਤੇ ਐਲਾਨ ਕਰ ਦਿੱਤਾ ਗਿਆ। ਪਿਛਲੇ ਵਾਰ ਵੀ ਸੱਤ ਪੜਾਵਾਂ ਦੇ ਵਿੱਚ ਵੋਟਾਂ ਪਈਆਂ ਸਨ, ਇਸ ਵਾਰ ਵੀ ਸੱਤ ਪੜਾਅ ਰੱਖੇ ਗਿਆ ਤੇ ਚਾਰ ਰਾਜ ਜਿੱਥੇ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਉਹਨਾਂ ਦਾ ਵੀ ਐਲਾਨ ਕਰਤਾ। ਇਸ ਤੋਂ ਇਲਾਵਾ ਕਈ ਥਾਵਾਂ ਦੇ ਉੱਤੇ ਜਿਮਨੀ ਚੋਣਾਂ ਨੇ। ਇਹ ਛੱਬੀ ਅਸੈਂਬਲੀਆਂ ਨੇ, ਬਿਹਾਰ 'ਚ ਵੀ ਹੈ, ਗੁਜਰਾਤ 'ਚ ਵੀ ਹੈ, ਝਾਰਖੰਡ ਹੈ, ਯੂਪੀ ਹੈ, ਪੱਛਮੀ ਬੰਗਾਲ ਹੈ, ਤੇਲੰਗਾਨਾ ਹੈ, ਹਿਮਾਚਲ ਪ੍ਰਦੇਸ਼ ਹੈ, ਰਾਜਸਥਾਨ ਹੈ, ਹਰਿਆਣਾ। ਇਹ ਸਾਰਿਆਂ ਦੇ ਵਿੱਚ ਇਹਨਾਂ ਦਾ ਵੀ ਐਲਾਨ ਕਰ ਦਿੱਤਾ ਹੈ। ਜਿਹੜੇ ਰਾਜ ਦੇ ਵਿੱਚ ਜਿਵੇਂ ਜਿਵੇਂ ਲੋਕ ਸਭਾ ਵੋਟਾਂ ਨੇ ਉਸੇ ਦੇ ਨਾਲ ਹੀ ਉਸੇ ਫੇਸ ਦੇ ਵਿੱਚ ਇਹ ਕਰਾਈਆਂ ਜਾਣਗੀਆਂ। ਸਭ ਤੋਂ ਪਹਿਲਾਂ ਪਹਿਲੇ ਫੇਸ 'ਚ ਇੱਕ ਸੌ ਦੋ ਹੈ, ਜਿਹੜਾ ਸਭ ਤੋਂ ਪਹਿਲੀਆਂ ਵੋਟਾਂ ਪੈਣੀਆਂ ਨੇ ਪਹਿਲੇ ਫੇਸ ਦੀਆਂ, ਇਹ ਉੱਨੀ ਅਪ੍ਰੈਲ ਨੂੰ ਪੈਣੀਆਂ ਨੇ।
ਦੂਜੀਆਂ ਛੱਬੀ ਅਪ੍ਰੈਲ ਨੂੰ, ਤੀਜਾ ਪੜਾਅ ਸੱਤ ਮਈ, ਚੌਥਾ ਪੜਾਅ ਤੇਰਾਂ ਮਈ, ਪੰਜਵਾਂ ਪੜਾਅ ਵੀਹ ਮਈ, ਛੇਵਾਂ ਪੜਾਅ ਪੱਚੀ ਮਈ ਤੇ ਸੱਤਵਾਂ ਪੜਾਅ ਜਿਹਦੇ ਵਿੱਚ ਪੰਜਾਬ ਆਉਂਦਾ ਹੈ, ਇਹ ਇੱਕ ਜੂਨ ਨੂੰ ਵੋਟਾਂ ਪੈਣਗੀਆਂ। ਤੇ ਸਾਰਿਆਂ ਥਾਵਾਂ ਦੀ ਗਿਣਤੀ ਚਾਰ ਜੂਨ ਨੂੰ ਹੋਵੇਗੀ। ਇੱਕ ਜੂਨ ਤੋਂ ਲੈ ਕੇ ਤਿੰਨ ਕੁ ਦਿਨ ਇਹਨਾਂ ਨੇ ਵਿੱਚ ਰੱਖ ਲਏ ਨੇ। ਜਿਹੜਾ ਉੱਤਰ ਹੈ ਪੰਜਾਬ ਹਰਿਆਣਾ, ਇੱਥੇ ਸਾਨੂੰ ਪਤਾ ਹੈ ਕਣਕ ਦੀ ਫਸਲ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ ਔਰ ਤੇਰਾਂ ਅਪ੍ਰੈਲ ਵਿਸਾਖੀ ਭਾਵ ਅਪ੍ਰੈਲ ਦੇ ਦੂਜੇ ਹਫ਼ਤੇ ਤੋਂ ਕਣਕ ਦੀ ਵਾਢੀ ਸ਼ੁਰੂ ਹੁੰਦੀ ਹੈ, ਤਕਰੀਬਨ ਤਕਰੀਬਨ ਅੱਧ ਮਈ ਤੱਕ ਪਹੁੰਚ ਜਾਂਦੀ ਹੈ ਤੇ ਕਈ ਖੇਤਰਾਂ ਵਿੱਚ ਨਰਮੇ ਦੀ ਬਿਜਾਈ ਵੀ ਹੈ ਜਿਹੜੀ ਉਹ ਪੱਚੀ ਅਪ੍ਰੈਲ ਤੋਂ ਸ਼ੁਰੂ ਹੋ ਜਾਂਦੀ ਹੈ। ਹੋ ਸਕਦਾ ਇਲੈਕਸ਼ਨ ਕਮਿਸ਼ਨ ਨੇ ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਹੋਵੇ, ਕਿਉਂਕਿ ਰਾਜੀਵ ਕੁਮਾਰ ਹੋਰਾਂ ਨੇ ਕਿਹਾ ਕਿ ਸਾਡਾ ਐਕਟਿਵ ਇਹ ਪੂਰਾ ਜ਼ੋਰ ਰਹੇਗਾ ਜਿਹੜਾ ਵੱਧ ਤੋਂ ਵੱਧ ਵੋਟਾਂ ਭੁਗਤ ਸਕਣ। ਪਿਛਲਾ ਸਤਾਹਠ ਪਰਸੈਂਟ ਦਾ ਅੰਕੜਾ ਹੈ, ਉਹ ਕਹਿੰਦੇ ਇਸ ਵਾਰ ਅਸੀਂ ਇਹ ਸੱਤਰ ਪਰਸੈਂਟ ਤੋਂ ਉੱਪਰ ਲੈ ਕੇ ਜਾਣਾ ਹੈ। ਇਸ ਸੰਬੰਧ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਵੋਟਰ ਹੈ ਉਹਨਾਂ ਨੂੰ ਲਿਆਂਦਾ ਜਾਵੇ। ਉਹਨਾਂ ਨੇ ਬਹੁਤ ਸਾਰਾ ਤਰੀਕਾ ਇਹ ਵੀ ਦੱਸਿਆ, ਵੱਡੀ ਉਮਰ ਵਾਲਿਆਂ ਨਾਲ ਕੀ ਵਰਤਾਅ ਕਰਨਾ ਹੈ, ਰੋਸ਼ਨੀ ਦਾ ਕੀ ਪ੍ਰਬੰਧ ਹੋਵੇ। ਕੁੱਲ ਉਹਨਾਂ ਨੇ ਦੱਸਿਆ ਕਿ ਸਤਾਨਵੇਂ ਕਰੋੜ ਵੋਟਰ ਹੈ, ਇਹਦੇ ਵਿੱਚੋਂ ਉਣੰਜਾ ਕਰੋੜ ਮਰਦ ਤੇ ਸੰਤਾਲੀ ਕਰੋੜ ਕੁਛ ਔਰਤਾਂ ਨੇ ਤੇ ਸਾਢੇ ਇੱਕੀ ਕਰੋੜ ਨੌਜਵਾਨ ਵਰਗ ਹੈ ਜਿਹਦੀ ਉਮਰ ਅਠਾਈ ਤੋਂ ਅਠਾਰਾਂ ਤੋਂ ਉਨੱਤੀ ਸਾਲ ਦੇ ਵਿੱਚ ਹੈ।
ਰਾਜਸੀ ਪਾਰਟੀਆਂ ਨੂੰ ਵੀ ਕੁਝ ਹਦਾਇਤਾਂ, ਮੀਡੀਆ ਅਦਾਰਿਆਂ ਨੂੰ ਵੀ ਹਦਾਇਤਾਂ। ਇਸੇ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੇ ਦੱਸਿਆ ਕਿ ਪਿਛਲੇ ਸਮਿਆਂ ਦੇ ਦੌਰਾਨ ਚੌਦਾਂ ਜਿਹੜੀਆਂ ਚੋਣਾਂ ਹੋਈਆਂ ਸੀ, ਚੌਂਤੀ ਸੌ ਕਰੋੜ ਰੁਪਇਆ ਜ਼ਬਤ ਕੀਤਾ ਗਿਆ ਸੀ। ਇਸ ਵਾਰ ਵੀ ਇਹ ਚੋਣਾਂ ਬਹੁਤ ਨਿਰਪੱਖਤਾ ਨਾਲ ਹੋਣ, ਉਹ ਕਹਿੰਦੇ ਕਿ ਇੱਕੀ ਸੌ ਤੋਂ ਵੱਧ ਅਬਜ਼ਰਵਰ, ਜਿਹਨੂੰ ਪੰਜਾਬੀ 'ਚ ਆਪਾਂ ਦਰਸ਼ਕ ਕਹਿੰਦੇ ਆ, ਉਹਨਾਂ ਦੀ ਤਾਇਨਾਤੀ ਹੈ। ਪਚਵੰਜਾ ਲੱਖ ਈ ਵੀ ਐਮ ਮਸ਼ੀਨਾਂ, ਲਗਭਗ ਦਸ ਲੱਖ ਪੰਜ ਸਾਢੇ ਦਸ ਪੰਜਾਹ ਹਜ਼ਾਰ ਦਸ ਲੱਖ ਪੰਜਾਹ ਹਜ਼ਾਰ ਚੋਣ ਅਮਲਾ ਡਿਊਟੀ ਕਰੇਗਾ। ਤੇ ਜੇ ਕੋਈ ਜਾਲੀ ਖਬਰ ਚਲਾਉਂਦਾ, ਫੇਕ ਖਬਰ ਕਰਾਉਂਦਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਰਾਜਸੀ ਲੋਕਾਂ ਨੂੰ ਵੀ ਹਦਾਇਤਾਂ ਔਰ ਰਾਜਸੀ ਪਾਰਟੀਆਂ ਨੂੰ ਇਹ ਵੀ ਗੱਲ ਕਹਿ ਦਿੱਤੀ ਗਈ ਹੈ ਕਿ ਸ਼੍ਰੀਮਾਨ ਜੀ, ਤੁਸੀਂ ਆਪਣੇ ਸਟਾਰ ਪ੍ਰਚਾਰਕਾਂ ਨੂੰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀਆਂ ਕਾਪੀਆਂ ਯਕੀਨੀ ਬਣਾਓਗੇ। ਅੱਜ ਰਾਜੀਵ ਕੁਮਾਰ ਸਾਹਿਬ ਨੇ ਸ਼ੇਅਰ ਵੀ ਕਈ ਪੜ੍ਹੇ, ਉਹ ਕਹਿੰਦੇ ਦੁਸ਼ਮਣੀ ਜੰਮ ਕੇ ਕਰੋ, ਜਦ ਕਦੇ ਵੀ ਮਿਲੇ ਤਾਂ ਸ਼ਰਮਿੰਦਾ ਨਾ ਹੋਣਾ ਪਵੇ। ਭਾਵ ਇੱਕ ਦਾਇਰੇ 'ਚ ਰੱਖ ਕੇ ਕਿਸੇ ਬਾਰੇ ਗੱਲ ਕਰੋ, ਉਹ ਦਾਇਰਾ ਨਾ ਟੱਪੋ, ਤਾਂ ਕਿ ਕਿਸੇ ਮੋੜ ਤੇ ਜਾ ਕੇ ਤੁਸੀਂ ਦੁਬਾਰਾ ਇਕੱਠੇ ਹੋ ਜਾਓ ਤਾਂ ਨੀਵੀਂ ਨਾ ਪਾਉਣੀ ਪਵੇ, ਸ਼ਰਮਿੰਦਾ ਨਾ ਹੋਣਾ ਪਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀਆਂ ਹਦਾਇਤਾਂ ਨੇ, ਖਾਸ ਕਰ ਜਿਹੜੀਆਂ ਮੁੱਲ ਦੀਆਂ ਖਬਰਾਂ ਲੱਗਦੀਆਂ ਨੇ, ਉਹਦੇ ਤੇ ਵੀ ਪੂਰੀ ਤਿੱਖੀ ਨਜ਼ਰ ਰੱਖੀ ਜਾਵੇ। ਰੇਲਵੇ ਸਟੇਸ਼ਨ, ਬੱਸ ਅੱਡੇ, ਹਵਾਈ ਅੱਡਿਆਂ ਨੂੰ ਕਾਫੀ ਸਖਤ ਹਦਾਇਤਾਂ ਕੀਤੀਆਂ ਨੇ ਤੇ ਨਾਲੇ ਕਿਹਾ ਜੇ ਕੋਈ ਵੀ ਘਟਨਾਕ੍ਰਮ ਵਾਪਰਦਾ ਕਿਤੇ, ਸੌ ਮਿੰਟ ਭਾਵ ਡੇਢ ਘੰਟੇ ਦੇ ਵਿੱਚ ਵਿੱਚ ਐਕਸ਼ਨ ਹੋਇਆ ਦਿਸਣਾ ਚਾਹੀਦਾ।
ਔਰ ਰਾਜਸੀ ਲੋਕਾਂ ਨੂੰ ਵੀ ਕਿਹਾ, ਕੋਈ ਨਿੱਜਤਾ ਤੇ ਹੋਰ ਇੱਕ ਦਾਇਰਾ ਰੱਖੋ, ਉਹ ਦਾਇਰੇ ਨੂੰ ਇੰਨਾ ਕੁ ਨਾ ਵਧਾ ਲਓ ਕਿ ਮੁੜ ਕੇ ਸ਼ਰਮਾਉਣਾ ਪਵੇ। ਅਸੀਂ ਚਾਹੁੰਦੇ ਹਾਂ ਕਿ ਚੋਣਾਂ ਬਿਲਕੁਲ ਨਿਰਪੱਖ ਹੋਣ। ਸਾਨੂੰ ਇਸ ਗੱਲ ਦਾ ਬੜਾ ਮਾਣ ਹੈ, ਸੁਖਬੀਰ ਸਿੰਘ ਸੰਧੂ ਤੇ ਜਿਹੜੇ ਗਿਆਨੇਸ਼ਵਰ ਸਾਹਿਬ ਨੇ, ਇਹ ਬੜੇ ਵਧੀਆ ਅਕਸ ਵਾਲੇ ਨੇ, ਕਿਉਂਕਿ ਇਹਨਾਂ ਨੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਦਾ ਸਾਥ ਦੇਣਾ ਹੈ। ਉਮੀਦ ਹੈ ਕਿ ਜੋ VOTING ਮਸ਼ੀਨਾਂ ਦੇ ਉੱਤੇ ਸਵਾਲ ਉੱਠ ਰਹੇ ਨੇ, ਸਾਡਾ ਚੋਣ ਕਮਿਸ਼ਨ ਉਹ ਵੀ ਸਪਸ਼ਟ ਕਰੇਗਾ। ਹਾਲਾਂਕਿ ਇਹ ਮਾਮਲਾ ਸੁਣਵਾਈ ਅਧੀਨ ਵੀ ਹੈ ਸੁਪਰੀਮ ਕੋਰਟ ਦੇ ਵਿੱਚ। ਸੋ ਜਿਨ੍ਹਾਂ ਜਿਨ੍ਹਾਂ ਰਾਜਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਹਨਾਂ ਚੋਂ ਸਿੱਕਮ ਹੈ ਜਿੱਥੇ ਸ਼ਾਇਦ ਉੱਨੀ ਅਪ੍ਰੈਲ ਨੂੰ ਹੈ, ਉੜੀਸਾ 'ਚ ਵੀਹ ਮਈ ਤੇ ਤੀਹ ਮਈ ਦੋ ਪੜਾਵਾਂ 'ਚ ਹੈ, ਅਰੁਣਾਚਲ ਪ੍ਰਦੇਸ਼ ਦੇ ਵਿੱਚ ਵੀ ਉੱਨੀ ਅਪ੍ਰੈਲ ਹੈ, ਇਸੇ ਤਰ੍ਹਾਂ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਹੈ। ਜਿਵੇਂ ਚੋਣ ਕਮਿਸ਼ਨ ਨੇ ਸਾਰਾ ਕੁਝ ਵਿਸਥਾਰ ਦੇ ਵਿੱਚ ਦੱਸਿਆ, ਸੋ ਕੋਈ ਲੁਕੋ ਨਹੀਂ। ਅੱਜ ਤੋਂ ਚੋਣ ਜਾਬਤਾ ਲੱਗ ਗਿਆ
ਜੀ।
ਹੁਣ ਸਰਕਾਰਾਂ ਦੀ ਮਰਜ਼ੀ ਨਾਲ ਕੰਮ ਨਹੀਂ ਚੱਲੇਗਾ ਤੇ ਪਹਿਲਾਂ ਹੀ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਤਸਵੀਰਾਂ ਦਫ਼ਤਰਾਂ ਦੇ ਵਿੱਚੋਂ ਰਾਜਸੀ ਲੋਕਾਂ ਦੀਆਂ ਉਤਾਰ ਦਿਓ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਜਿੱਥੇ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ, ਉੱਥੇ ਹੀ ਜਲੰਧਰ ਤੋਂ ਵਿਧਾਇਕ ਨੇ Sheetal Angural ਦੀਆਂ ਚਰਚਾਵਾਂ ਚੱਲ ਰਹੀ ਸੀ, ਭਾਜਪਾ ਸ਼ਾਮਲ ਹੋਣਗੇ। ਫਿਰ ਉਹ ਆਪਣੇ ਪੇਜ ਦੇ ਉੱਤੇ ਲਾਈਵ ਹੋਏ, ਉਹਨਾਂ ਕਿਹਾ ਕਿ ਮੈਂ ਕਿਸੇ ਵੀ ਪਾਰਟੀ 'ਚ ਨਹੀਂ ਜਾ ਰਿਹਾ, ਮੈਂ ਪਾਰਟੀ ਦਾ ਵਫਾਦਾਰ, ਮੈਂ ਪਾਰਟੀ ਦੇ ਵਿੱਚ ਹੀ ਰਹਾਂਗਾ ਜੀ।
ਦੇਖੋ, ਇਹ ਇਸ ਤਰ੍ਹਾਂ ਦੀਆਂ ਕਿਉਂ ਹੁੰਦੀਆਂ ਨੇ? ਧੂੰਆਂ ਤਦ ਉੱਠਦਾ ਜਦੋਂ ਕਿਤੇ ਅੱਗ ਲੱਗੀ ਹੋਵੇ। Sheetal Angural ਬਾਰੇ ਪਹਿਲਾਂ ਵੀ ਬਹੁਤ ਕੁਝ ਚੱਲ ਰਿਹਾ। ਇਹ ਤਾਂ ਉਹਦੇ ਸਾਥੀ ਸੁਸ਼ੀਲ ਰਿੰਕੂ ਬਾਰੇ ਵੀ ਚੱਲੀ ਜਾਂਦੀਆਂ ਨੇ ਅਫਵਾਹ ਤਾਂ ਸਵੇਰ ਦੀਆਂ। ਇਹੀ ਤਾਂ ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ, ਜਿਹੜੀਆਂ ਗਲਤ ਖਬਰਾਂ ਨੇ, ਇਹ ਸਮੱਗਰੀ ਤੋਂ ਬਚਿਆ ਜਾਵੇ। ਅੰਗੁਰਾਲ ਸਾਹਿਬ ਕਹਿੰਦੇ ਨੇ ਕਿ ਮੈਂ ਵਫਾਦਾਰ ਸਿਪਾਹੀ ਹਾਂ। ਚੰਗੀ ਗੱਲ ਹੈ ਜੇ ਤੁਸੀਂ ਵਫਾਦਾਰ ਸਿਪਾਹੀ ਹੋ। ਆਮ ਆਦਮੀ ਪਾਰਟੀ ਜਿਹੜੀ ਕਿ ਬਦਲਾਅ ਦੇ ਰੂਪ ਵਿੱਚ ਆਈ, ਅਸੀਂ ਆਪਣੇ ਉਮੀਦਵਾਰ ਕਿਉਂ ਨਹੀਂ ਪੈਦਾ ਕੀਤੇ? ਪੰਜ ਮੰਤਰੀ, ਇੱਕ ਕਲਾਕਾਰ, ਦੋ ਦੂਜੀਆਂ ਪਾਰਟੀਆਂ ਦੇ, ਆਪਣੇ ਕਿਉਂ ਨਹੀਂ? ਦੂਜੀਆਂ ਪਾਰਟੀਆਂ ਨੂੰ ਭੰਡਿਆ ਕਿ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਹੁਣ ਤੁਹਾਡੇ ਕੋਲੇ ਆ ਕੇ ਜਿਵੇਂ ਤੁਸੀਂ ਦੋਸ਼ ਲਾਉਂਦੇ ਹੋ ਕਿ ਜਿਹੜਾ ਭਾਜਪਾ ਵਿੱਚ ਸ਼ਾਮਲ ਹੋ ਗਿਆ ਉਹਨਾਂ ਦੀ ਵਾਸ਼ਿੰਗ ਮਸ਼ੀਨ ਨੇ ਧੋਤਾ ਤੇ ਉਹ ਦੁੱਧ ਧੋਤਾ ਬਣ ਗਿਆ, ਤੇ ਤੁਹਾਡੇ ਕੋਲੇ ਵੀ ਤੁਸੀਂ ਕੇਂਦਰ ਨੂੰ ਭੰਡਦੇ ਹੋ, ਕੇਂਦਰੀ ਏਜੰਸੀਆਂ ਇਹਨਾਂ ਦਾ ਤੋਤਾ ਨੇ ਤੇ ਵਿਜੀਲੈਂਸ ਬਿਊਰੋ ਕੀ ਹੈ? ਸੋ ਸਾਰੀਆਂ ਪਾਰਟੀਆਂ ਇੱਕੋ ਕਿਸਮ ਦੇ ਏਜੰਡੇ ਤੇ ਚੱਲਦੇ ਨੇ। ਲੋਕਾਂ ਨੂੰ ਨਜ਼ਰ ਆਇਆ ਸੀ ਕਿ ਅਸੀਂ ਤਾਂ ਬਹੁਤ ਬਦਲਾਅ ਦੇ ਵਿੱਚੋਂ ਲੰਘ ਰਹੇ ਹਾਂ। ਕਾਸ਼ ਸਾਡੇ ਮਾਨਯੋਗ ਮੁੱਖ ਮੰਤਰੀ ਛੋਟੇ ਵੀਰ ਭਗਵੰਤ ਮਾਨ ਸਾਹਿਬ ਜਿਹੜਾ ਕੁਝ ਉਹ ਕਹਿੰਦੇ ਆ ਉਹਨੂੰ ਅਮਲੀ ਜਾਮਾ ਦੇਣ। ਇੱਥੇ ਮਾਮਲਾ ਤਾਂ ਇੱਕ ਲਾਟਰੀ ਵਾਲਾ ਵੀ ਉੱਠ ਰਿਹਾ ਜਿਹਦੇ ਬਾਰੇ ਅਸੀਂ ਸਪਸ਼ਟ ਨਹੀਂ। ਜੇ ਪ੍ਰਧਾਨ ਮੰਤਰੀ ਨੇ ਦੋ ਕਰੋੜ ਨੌਕਰੀਆਂ ਦੀ ਗੱਲ ਕੀਤੀ ਸੀ ਚੌਦਾਂ 'ਚ ਇੱਕ ਸਾਲ ਦੀ, ਤੇ ਵੀਹ ਹਜ਼ਾਰ ਕਰੋੜ ਤੁਸੀਂ ਮਾਈਨਿੰਗ ਤੋਂ ਕਮਾਉਣ ਦੀ ਗੱਲ ਕੀਤੀ ਸੀ। ਸੋ ਮੈਂ ਸਮਝਦਾ ਕਿ ਉਹਨਾਂ ਕੀ ਗੱਲ ਕੀਤੀ ਜਾਵੇ ਜਿਹੜੀ ਦੇਸ਼ ਦਾ, ਸੂਬੇ ਦਾ ਖਜ਼ਾਨਾ ਆਗਿਆ ਦਿੰਦਾ ਹੋਵੇ। ਸੋ Sheetal Angural ਨੇ ਆਪਣੇ ਆਪ ਨੂੰ ਸਪਸ਼ਟ ਕੀਤਾ।
ਸੋ ਨਵਜੋਤ ਸਿੰਘ Sidhu ਵੱਲੋਂ ਲਗਾਤਾਰ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਜਾਂਦਾ ਤੇ ਹੁਣ ਮਾਈਨਿੰਗ ਨੂੰ ਲੈ ਕੇ ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਕਹਿੰਦੇ ਰਾਤ ਦੇ ਹਨੇਰੇ ਦੇ ਵਿੱਚ ਦੜਾ ਦੜ ਮਾਈਨਿੰਗ ਚੱਲ ਰਹੀ ਹੈ ਤੇ ਸਰਕਾਰ ਕੀ ਕਰ ਰਹੀ ਹੈ ਜੀ?
ਨਵਜੋਤ ਸਿੰਘ Sidhu ਸ਼ੁਰੂ ਤੋਂ ਹੀ ਇਹਨਾਂ ਮਾਮਲਿਆਂ ਨੂੰ ਉਠਾਉਂਦੇ ਆਏ ਹੈ। ਨਵਜੋਤ ਸਿੰਘ Sidhu ਵਜ਼ੀਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਸੂਬੇ ਦੇ ਪ੍ਰਧਾਨ ਵੀ ਰਹੇ। ਉਹ ਸ਼ੁਰੂ ਤੋਂ ਹੀ ਇਸ ਮਾਈਨਿੰਗ, ਖਨਨ ਇਹਦੀ ਆਵਾਜ਼ ਬੁਲੰਦ ਕਰਦੇ ਆਉਂਦੇ ਆ। ਉਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਤਹਿਸੀਲ ਨੰਗਲ ਜ਼ਿਲ੍ਹਾ ਅਨੰਦਪੁਰ ਸਾਹਿਬ ਬੜੇ ਧੜੱਲੇ ਨਾਲ ਮਾਈਨਿੰਗ ਹੋ ਰਹੀ ਹੈ, ਉਸੇ ਜ਼ਿਲ੍ਹੇ ਨਾਲ ਸੰਬੰਧਿਤ ਮੰਤਰੀ ਦੇ ਨਾਂ ਦੇ ਉੱਤੇ ਵੀ ਸਵਾਲ ਉੱਠਦੇ ਹੈ। ਤੇ ਮੁੱਖ ਮੰਤਰੀ ਸਾਹਿਬ ਤੁਸੀਂ ਦੱਸੋਗੇ ਕਿ ਜਿਹੜੀ ਇਹ ਨਜਾਇਜ਼ ਮਾਈਨਿੰਗ ਹੋ ਰਹੀ ਹੈ ਉਹਦੇ ਪਿੱਛੇ ਕੌਣ ਹੈ?
ਦੂਜਿਆਂ ਤੇ ਦੋਸ਼ ਲਾਉਣੇ ਬਹੁਤ ਸੌਖੇ ਨੇ, ਉਹਨੂੰ ਰੋਕਣਾ ਬਹੁਤ ਔਖਾ ਹੈ। ਹੁਣ ਰਾਜ ਚੋਣ ਕਮਿਸ਼ਨ ਦਾ ਹੋ ਗਿਆ, ਆਪੋ ਆਪਣੇ ਇਲਾਕਿਆਂ ਵਿੱਚ ਡੀਸੀ ਤੇ ਐਸਐਸਪੀ ਪਾਵਰਫੁੱਲ ਹੋਣਗੇ, ਭਾਵੇਂ ਕਹਿਣ ਨੂੰ ਹੀ ਹੈ, ਪਰ ਚਾਰ ਜੂਨ ਤੋਂ ਬਾਅਦ ਤਾਂ ਫੇਰ ਉਸੇ ਮਸ਼ੀਨਰੀ ਦੇ ਨਾਲ ਚੱਲਣਾ ਹੈ। ਸੋ ਦੇਸ਼ ਦੇ ਵਿੱਚ ਇਸ ਵੇਲੇ ਨਵੀਂ ਸਰਕਾਰ ਲਿਆਉਣ ਦਾ ਮੌਕਾ ਹੈ ਤੇ ਚੋਣ ਕਮਿਸ਼ਨ ਨੇ ਵੀ ਕਿਹਾ ਫੇਰ ਕਿਸੇ ਤੇ ਦੋਸ਼ ਨਾ ਲਾਇਓ, ਹੁਣ ਆਪਣੀ ਮਰਜ਼ੀ ਦੇ ਆਗੂ ਚੁਣੋ। ਤੇ ਜਿਹੜਾ ਨਵਜੋਤ ਸਿੰਘ Sidhu ਨੇ ਕਿਹਾ, ਇਹਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਚਾਹੀਦਾ।
ਜੀ। ਸੋ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਤਿੰਨ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਗਿਆ।
ਅਜੇ ਚੋਣਾਂ ਅੱਜ ਅਨਾਉਂਸਮੈਂਟ ਹੋਈ ਹੈ, ਉਹਨਾਂ ਨੇ ਤਿੰਨ ਵਿਅਕਤੀਆਂ ਨੂੰ ਅਹੁਦੇ ਦਿੱਤੇ ਨੇ। ਇਹਨਾਂ ਦੇ ਵਿੱਚੋਂ ਜਥੇਦਾਰ ਪ੍ਰਦੀਪ ਸਿੰਘ ਕਲੌੜ, ਰਣਧੀਰ ਸਿੰਘ ਪੂਨੀਆ, ਬਲਜੀਤ ਸਿੰਘ ਭੁੱਟਾ, ਇਹਨਾਂ ਨੂੰ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਹੈ। ਹੋਏ ਸਾਰਾ ਕੁਝ ਚੋਣਾਂ ਦੇ ਸੰਦਰਭ 'ਚ ਹੀ ਰਿਹਾ। ਇਹ ਉਮੀਦਵਾਰ ਕੁਝ ਮੰਗਦੇ ਹੋਣ, ਨਵੇਂ ਉਮੀਦਵਾਰ ਕੁਝ ਮੰਗਦੇ ਹੋਣ, ਜਾਂ ਨਵੇਂ ਉਮੀਦਵਾਰ ਜਿਨ੍ਹਾਂ ਨੂੰ ਉਹਨਾਂ ਨੇ ਐਲਾਨਣਾ ਹੈ, ਇਕੱਲਿਆਂ ਨੇ ਭਾਰਤੀ ਜਨਤਾ ਪਾਰਟੀ ਨਾਲ ਰਲਣਾ ਹੈ, ਤੇ ਜਿਹੜੇ ਸੰਭਾਵੀ ਨੇ, ਹੋ ਸਕਦਾ ਉਹਨਾਂ ਨੇ ਇਹਨਾਂ ਸੀਨੀਅਰ ਵਰਕਰਾਂ ਨੂੰ ਕਿਹਾ ਹੋਵੇ ਕਿ ਇਹਨਾਂ ਨੂੰ ਅਹੁਦੇ ਦਿਓ, ਤਾਂ ਉਹਨਾਂ ਨੇ ਪਾਰਟੀ ਦੇ ਵਿੱਚ ਤਿੰਨਾਂ ਨੂੰ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਵਿਰੋਧੀਆਂ ਦੇ ਨਿਸ਼ਾਨੇ ਸਾਧੇ ਗਏ ਨੇ। ਉਹਨੇ ਕਿਹਾ ਕਿ ਜੈਕਾਰੇ ਵਾਲੀ ਗੱਲ ਕੋਈ ਹੁੰਦੀ ਨਹੀਂ ਤਾਂ ਤੁਸੀਂ ਜੈਕਾਰਾ ਲਾਉਣ ਲੱਗ ਜਾਂਦੇ ਹੋ, ਤੇ ਨਾਲ ਹੀ ਕਹਿੰਦੇ ਵਿਰੋਧੀ ਮੈਨੂੰ ਸਵੇਰੇ ਉੱਠਦੇ ਸਾਰ ਹੀ ਗਾਲਾਂ ਕੱਢਣ ਲੱਗ ਜਾਂਦੇ ਨੇ ਜੀ।
ਜਦੋਂ ਇਹ ਗਾਲਾਂ ਕੱਢਦੇ ਆ ਮਾਨ ਸਾਹਿਬ, ਜਦੋਂ ਇੱਕ ਉਂਗਲ ਦੂਜੇ ਪਾਸੇ ਕਰਦੇ ਹੋ, ਤਿੰਨ ਆਪਦੇ ਵਾਲੇ ਪਾਸੇ ਹੁੰਦੀਆਂ ਨੇ, ਉਹਨੂੰ ਵੀ ਸੋਚੋ ਆਪਾਂ ਘੱਟ ਗੁਜ਼ਾਰੀ ਹੈ ਜਾਂ ਗੁਜ਼ਾਰ ਰਹੇ ਹਾਂ। ਮੈਂ ਹਮੇਸ਼ਾ ਕਹਿੰਦਾ, ਜਿਹੜੀ ਗੱਲ ਚੋਣ ਕਮਿਸ਼ਨਰ ਸਾਹਿਬ ਨੇ ਕਹੀ ਹੈ, ਰਾਜੀਵ ਕੁਮਾਰ ਜੀ ਨੇ, ਕਿ ਜੇ ਕਿਸੇ ਮੋੜ ਤੇ ਮਿਲਣਾ ਪਵੇ ਫਿਰ ਸ਼ਰਮਿੰਦਾ ਨਾ ਹੋਣਾ ਪਵੇ ਘੱਟੋ ਘੱਟ। ਉਹਨਾਂ ਨੇ ਬਹੁਤ ਹੀ ਸਖਤ ਭਾਸ਼ਾ ਵਿੱਚ ਕਿਹਾ ਕਿ ਦਾਇਰੇ ਬਣਾ ਲਓ, ਕਦਰਾਂ ਕੀਮਤਾਂ ਬਣਾ ਲਓ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਭਾਵੇਂ ਸੁਖਬੀਰ ਸਿੰਘ ਬਾਦਲ ਨੇ, ਸੁਖਦੇਵ ਸਿੰਘ ਢੀਂਡਸਾ ਨੇ, ਬੀਬੀ ਪਰਨੀਤ ਕੌਰ, ਸੁਨੀਲ ਕੁਮਾਰ ਜਾਖੜ, ਰਾਜਕੁਮਾਰ ਵੇਰਕਾ, ਉਹ ਕਹਿੰਦੇ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ ਨੇ, ਸਿਆਸਤ ਤੋਂ ਇਲਾਵਾ ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ। ਲੋਕਾਂ ਨੇ ਕੁਰਸੀਆਂ ਖੋਹ ਲਈਆਂ ਤੇ ਉਹ ਖੋਹੀ ਕੁਰਸੀ ਦਾ ਗੁੱਸਾ ਕੱਢੀ ਜਾਂਦੇ ਆ ਉਹਨਾਂ ਤੇ। ਉਹ ਕਹਿੰਦੇ ਕਿ ਕਈਆਂ ਦੀ ਤਾਂ ਸ਼ਕਲ ਵੇਖ ਕੇ ਰਾਜੀ ਨਹੀਂ। ਉਹ ਕਹਿੰਦੇ ਕਿ ਇਹ ਕਿਹਨੂੰ ਸ਼ਾਮਲ ਕਰ ਰਹੇ ਨੇ? ਬੀਬੀ ਪ੍ਰਨੀਤ ਕੌਰ ਵਾਲੇ ਮਾਮਲੇ ਤੇ ਸਵਾਲ ਚੱਕੇ। ਕਿਸੇ ਵੇਲੇ ਲੋਕ ਹੋਰਨਾਂ ਨੂੰ ਜਾਖੜ ਸਾਹਿਬ ਕਾਂਗਰਸ 'ਚ ਜੁਆਇਨ ਕਰਾਉਂਦੇ ਸੀ, ਹੁਣ ਭਾਈ ਉਹ ਭਾਰਤੀ ਜਨਤਾ ਪਾਰਟੀ 'ਚ ਨੇ। ਕਹਿੰਦੇ ਕਈਆਂ ਨੂੰ ਤਾਂ ਭੋਗ ਤੇ ਜਾਣ ਵੇਲੇ ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਹੈ ਕਿ ਕਿਹੜੀ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ। ਤਾਂ ਸਾਡੇ ਮੁੱਖ ਮੰਤਰੀ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਲਾਏ ਨੇ। ਹੁਣ ਵੇਖਦੇ ਹਾਂ ਆਪਾਂ ਕਿ ਅਗਲੇ ਦਿਨਾਂ ਦੇ ਵਿੱਚ, ਕਿਉਂਕਿ ਚੋਣਾਂ ਚੱਲ ਪਈਆਂ, ਪੰਜਾਬ ਦਾ ਖਰਚਾ ਵਾਹਵਾ ਹੋ ਜੂ, ਚੋਣ ਜਾਬਤੇ ਕਰਕੇ ਲੰਬਾ ਕੰਮ ਚੱਲ ਗਿਆ, ਸਭ ਤੋਂ ਬਾਅਦ ਚ ਨੇ, ਤੇ ਰਾਜਸੀ ਆਗੂ ਨੂੰ ਵੀ ਖੁੱਲ੍ਹ ਕੇ ਖੇਡਣ ਦਾ ਵੱਡਾ ਮੌਕਾ ਮਿਲ ਗਿਆ।
ਜੀ। ਸੋ ਦੂਜੇ ਪਾਸੇ ਘਟੀਆ ਆਟੇ ਨੂੰ ਲੈ ਕੇ ਕੇਂਦਰੀ ਮੰਤਰੀ ਨੇ ਪਿਊਸ਼ ਗੋਇਲ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਗਿਆ।
ਉਹਨਾਂ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ। ਪਤਾ ਨਹੀਂ ਇਹ ਸਰਕਾਰਾਂ ਕਰਦੀਆਂ ਕੀ ਨੇ। ਹੁਣ ਤੱਕ ਇਹ ਆਟਾ ਤੇ ਦਾਲ, ਆਟਾ ਤੇ ਦਾਲ ਚਾਵਲ ਨਾ ਕਣਕ ਦਾਲ ਚਾਵਲ ਇਹ ਦਿੱਤੇ ਜਾ ਰਹੇ ਸੀ। ਮੌਜੂਦਾ ਸਰਕਾਰ ਕਹਿੰਦੀ ਜੀ ਅਸੀਂ ਤਾਂ ਜਮਾਂ ਆਟਾ ਪੀਹ ਕੇ ਦੇਵਾਂਗੇ ਤੁਹਾਨੂੰ, ਤੁਹਾਡੇ ਘਰਾਂ 'ਚ ਪਹੁੰਚਾਵਾਂਗੇ। ਕਿਸੇ ਨੇ ਪੀਸ ਕੇ ਮੰਗਿਆ ਸੀ? ਵਿਰੋਧੀ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਦੇ ਆ ਚਹੇਤਿਆਂ ਦੀਆਂ ਆਟਾ ਚੱਕੀਆਂ ਨੇ, ਇਹ ਕਣਕ ਉੱਥੇ ਜਾਂਦੀ ਹੈ। ਪਿਊਸ਼ ਗੋਇਲ ਕੇਂਦਰ ਦੇ ਸੀਨੀਅਰ ਮੰਤਰੀ ਨੇ, ਉਹਨਾਂ ਦਾ ਇਲਜ਼ਾਮ ਪੰਜਾਬ ਦੀ ਸਰਕਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਕਿ ਉਹਦੇ ਵਿੱਚ ਕਥਿਤ ਘਟੀਆ ਕਿਸਮ ਦੀ ਕਣਕ ਮਿਲਾਈ ਜਾ ਰਹੀ ਹੈ, ਜਿਹੜੀ ਮਾੜੇ ਦਰਜੇ ਦੀ ਹੈ, ਮਨੁੱਖੀ ਸਿਹਤ ਵਾਸਤੇ ਖਿਲਵਾੜ ਹੈ। ਇਹ ਇਲਜ਼ਾਮ ਦਾ ਪੰਜਾਬ ਦੀ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਕਿ ਨਹੀਂ? ਤੇ ਸਰਕਾਰ ਇਹ ਕਰ ਕਿਉਂ ਰਹੀ ਹੈ? ਹਰ ਥਾਂ ਦੇ ਵਿੱਚ ਘਪਲਬਾਜੀ। ਪਹਿਲਾਂ ਕਹਿੰਦੇ ਸੀ ਦਾਲਾਂ ਆਟਾ ਦਾਲ ਵੰਡਣ ਦੇ ਵਿੱਚ, ਜਿਹੜਾ ਇਸ ਕਣਕ ਦਾਲ ਵੰਡਣ ਦੇ ਵਿੱਚ ਬੜਾ ਘਪਲੇ ਨੇ।
ਅਸੀਂ ਤਾਂ ਪੀਸ ਕੇ ਦੇਵਾਂਗੇ। ਉੱਥੇ ਹੁਣ ਤੁਸੀਂ ਪੈਕਟਾਂ ਦੇ ਉੱਤੇ ਵੀ ਖਰਚ ਕਰੋਗੇ। ਇਹ ਸਾਰਾ ਕੁਝ ਜਿਹੜਾ ਕੀਤਾ ਜਾ ਰਿਹਾ ਹੈ, ਮੈਂ ਸਮਝਦਾ ਕਿ ਇਹ ਠੀਕ, ਇਹਦੇ 'ਚ ਪਾਰਦਰਸ਼ਤਾ ਹੋਣੀ ਚਾਹੀਦੀ ਹੈ। ਭਾਵੇਂ ਆਟਾ ਦਿਓ, ਭਾਵੇਂ ਦਾਲ ਦਿਓ, ਭਾਵੇਂ ਕਣਕ ਦਿਓ, ਭਾਵੇਂ ਕੁਝ ਹੋਰ ਦਿਓ, ਪਾਰਦਰਸ਼ਕ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।